ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਅ, ਜਿਹੜੀਆਂ ਇਸ ਵੇਲੇ ਪੂਰੇ ਪੁਰਜੋਰ ਅ, ਮੁਕਾਮ ਤੇ ਨੇ ਔਰ ਜ- ਜਿਹੜੇ ਕੈਂਡੀਡੇਟ ਨੇ ਉਹ ਆਪਣਾ ਪ੍ਰਚਾਰ ਬੜੇ ਜ਼ੋਰ ਸ਼ੋਰ ਨਾਲ ਕਰਦੇ ਪਏ ਨੇ। ਉੱਥੇ ਹੀ ਜਦੋਂ ਅਸੀਂ ਕਵਰੇਜ ਦੌਰਾਨ ਅਸੀਂ ਦੇਖਿਆ ਕਿ ਸਾਡੇ ਹਰਪ੍ਰੀਤ ਚਾਵਲਾ ਜੀ ਨੇ, ਇੱਕ ਬਹੁਤ ਵਧੀਆ ਸਮਾਜ ਸੇਵਕ ਨੇ, ਇਹਨਾਂ ਦੇ ਅ, ਚਿਹਰੇ ਤੇ ਕੁਝ ਨਾਰਾਜ਼ਗੀ ਜਿਹੀ ਮਹਿਸੂਸ ਹੋਈ ਤੇ ਅਸੀਂ ਉਹਨਾਂ ਨਾਲ ਗੱਲ ਅ, ਕੀਤੀ ਤੇ ਉਹਨਾਂ ਨੇ ਜਿਹੜੇ ਆਪਣੇ ਦਿਲ ਦੇ ਹਾਵ ਭਾਵ ਸੀ ਉਹ ਸਾਡੇ ਨਾਲ ਸਾਂਝੇ ਕੀਤੇ। ਆਓ ਉਹ ਜਿਹੜੇ ਹਾਵ ਭਾਵ ਅਸੀਂ ਤੁਹਾਡੇ ਨਾਲ ਵੀ ਸਾਂਝੇ ਕਰਦੇ ਹਾਂ। ਸਾਡੇ ਨਾਲ ਨੇ ਹਰਪ੍ਰੀਤ ਸਿੰਘ ਚਾਵਲਾ, ਇੱਕ ਉੱਘੇ ਸਮਾਜ ਸੇਵਕ ਨੇ। ਚਾਵਲਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅ, ਜਿਹੜਾ ਖੁਦ ਮਹਿਸੂਸ ਕੀਤਾ, ਤੁਹਾਡੇ ਨਾਲ ਦੋ ਚਾਰ ਮਿੰਟ ਸਾਡੀ ਜਿਹੜੀ ਅ, ਗੱਲਬਾਤ ਹੋਈ ਹੈ, ਉਹ ਮਹਿਸੂਸ ਕੀਤਾ ਕਿ ਤੁਸੀਂ ਥੋੜਾ ਜਿਹਾ ਨਾ ਅ, ਮਤਲਬ ਦਰਕਿਨਾਰ ਜਿਹਾ ਕਰ ਰਹੇ ਹੋ ਇਲੈਕਸ਼ਨ ਨੂੰ। ਇਹਦਾ ਕੀ ਕਾਰਨ ਹੈ ਜੀ?
ਦਰਕਿਨਾਰ ਇਸ ਕਰਕੇ ਕਰ ਰਹੇ ਹਾਂ ਜੀ, ਮੈਂ ਇੱਕ ਬਿਜ਼ਨਸਮੈਨ ਬੰਦਾ ਵਾਂ, ਸਮਾਜ ਸੇਵਕ ਬੰਦਾ ਵਾਂ। ਮੈਂ ਕਿਸੇ ਪਾਰਟੀ ਤੋਂ ਕੋਈ ਲੈਣਾ ਦੇਣਾ ਨਹੀਂ, ਮੇਰਾ ਕਿਸੇ ਪਾਰਟੀ ਨਾਲ ਕੋਈ, ਕਿਸੇ ਵੀ ਪਾਰਟੀ ਨਾਲ ਕੋਈ ਵੈਰ ਨਹੀਂ ਹੈ। ਮੈਂ ਜਿਹੜਾ ਮੁੱਦਾ ਚੱਕਿਆ ਸਿਰਫ ਆਪਣੇ ਪਿੰਡ ਲਈ ਚੱਕਿਆ ਕਿ ਮੇਰੇ ਪਿੰਡ ਦਾ ਵਿਕਾਸ ਕਿਉਂ ਨਹੀਂ ਹੋਇਆ। ਕਈ ਪਾਰਟੀਆਂ ਆਈਆਂ, ਕਈ ਪਾਰਟੀਆਂ ਚਲੀਆਂ ਗਈਆਂ, ਪਰ ਸਾਡੇ ਪਿੰਡ ਦਾ ਵਿਕਾਸ ਨਹੀਂ ਹੋਇਆ। ਸਾਡੇ ਪਿੰਡ ਦੀ ਗ੍ਰਾਂਟਾਂ ਨੂੰ ਖਾ ਲਿਆ ਗਿਆ, ਸਾਡੇ ਪਿੰਡ ਦੀਆਂ ਗ੍ਰਾਂਟਾਂ ਸਾਡੇ ਪਿੰਡ 'ਤੇ ਨਹੀਂ ਲਾਈਆਂ ਗਈਆਂ। ਮੈਂ ਜਦੋਂ ਵੀ ਮੁੱਦਾ ਚੱਕਿਆ, ਹਮੇਸ਼ਾ ਇਹੀ ਚੱਕਿਆ ਕਿ ਸਾਡੇ ਪਿੰਡ ਦਾ ਵਿਕਾਸ ਕਰਾਇਆ ਜਾਵੇ। ਮੁੱਦੇ ਬਹੁਤ ਨੇ ਪਿੰਡ ਦੇ। ਔਰ ਮੈਂ ਅੱਜ ਇਹ ਪੁ- ਕੇ ਸਵਾਲ ਕਰਨਾ ਚਾਹੁੰਦਾ ਵਾਂ ਕਿ ਪਿੰਡ ਹੁਸੈਨਪੁਰਾ ਪੁੱਛਦਾ ਹੈ, ਪਿੰਡ ਹੁਸੈਨਪੁਰਾ ਪੁੱਛਦਾ ਹੈ ਕਿ ਇੱਕ ਸਾਲ ਤੋਂ ਸਰਪੰਚ ਸਾਹਿਬ ਨੇ ਕਿਹੜੇ ਕੰਮ ਕਰਾਏ ਨੇ ਜਿਹੜੇ ਅੱਜ ਵੋਟਾਂ ਮੰਗਣ ਆਏ ਨੇ, ਜਿਹੜੇ ਅੱਜ ਵੋਟਾਂ ਮੰਗਣ ਆਏ ਨੇ। ਮੈਂ ਇਹ ਸਰਪੰਚ ਸਾਹਿਬ ਨੂੰ ਵੀ ਪੁੱਛਾਂਗਾ ਕਿ ਸਰਪੰਚ ਸਾਹਿਬ, ਆਪਾਂ ਇੱਕ ਸਾਲ ਦੇ ਵਿੱਚ ਕਿਹੜੇ ਕੰਮ ਕਰਾਏ ਨੇ ਤੇ ਆਪਾਂ ਨੂੰ ਲੋਕਾਂ ਦੇ ਕੰਮ ਕਰਾਣੇ ਹੈ। ਲੋਕਾਂ ਨੇ ਤੁਹਾਨੂੰ ਮੁੱਦਾ ਚੁਣਿਆ ਹੈ ਪਿੰਡ ਦਾ, ਹਨਾ, ਤੁਸੀਂ ਮੁਖੀ ਬਣੇ ਹੋ ਸਾਡੇ ਪਿੰਡ ਦੇ, ਤੇ ਅਸੀਂ ਆਸ ਕਰਦੇ ਹਾਂ ਕਿ ਆਂਦੇ ਟਾਈਮ ਨੂੰ ਤੁਸੀਂ ਜਲਦੀ ਤੋਂ ਜਲਦੀ ਸਾਡੇ ਪਿੰਡ ਦਾ ਵਿਕਾਸ ਕਰਾਓ। ਮੇਰੀ ਅੱਜ ਵੀ ਇਹੀ ਆਵਾਜ਼ ਹੈ ਕਿ ਪਿੰਡ ਹੁਸੈਨਪੁਰਾ ਦਾ ਨਾਮ ਉੱਚਾ ਕਰਨ ਲਈ ਪਿੰਡ ਦਾ ਵਿਕਾਸ ਕਰਵਾਓ, ਪਿੰਡ ਦਾ ਵਿਕਾਸ ਕਰਵਾਓ।
ਤੇ ਜਿਹੜਾ ਤੁਸੀਂ ਕਹਿ ਕਹਿ ਰਹੇ ਹੋ ਵੀ ਅ, ਜਿਹੜਾ ਪਿੰਡ ਦੇ ਵਿਕਾਸ ਕਾਰਜਾਂ ਲਈ ਗ- ਗ੍ਰਾਂਟ ਆਈ ਸੀ, ਉਹ ਇਹਨਾਂ ਨੇ ਮਤਲਬ ਅ, ਜਿਹੜੀ ਆ ਉਹ ਖਾ ਲਈ ਗਈ ਆ, ਤੁਸੀਂ ਇਦਾਂ ਦੇ ਕਈ ਐਲੀਗੇਸ਼ਨ ਲਗਾਏ ਆ ਆਪਣੇ ਇੱਕ ਦੋ ਮਿੰਟ ਦੀ ਗੱਲਬਾਤ ਦੇ ਵਿੱਚ ਨਾ, ਤੇ ਉਹਦੇ ਲਈ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੈਗੇ ਆ ਵੀ ਜਿਹੜਾ ਤੁਸੀਂ ਕਹਿ ਰਹੇ ਹੋ?
ਹਾਂਜੀ। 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 ਉਹਦੇ ਵਾਸਤੇ ਮੇਰੇ ਕੋਲ ਪੁਖਤਾ ਸਬੂਤ ਇਹ ਹੈ ਜੀ, ਆਰਟੀਆਈ ਵਨ ਮੈਂ ਜਿੱਤ ਚੁੱਕਾ ਵਾਂ ਡੀਸੀ ਆਫਿਸ ਤੋਂ। ਉਸ ਤੋਂ ਬਾਅਦ ਆਰਟੀਆਈ ਟੂ ਮੇਰੀ ਚੰਡੀਗੜ੍ਹ ਦੇ ਵਿੱਚ ਲੱਗੀ ਹੋਈ ਹੈ, ਜਿਹਦਾ ਮੈਨੂੰ ਅੰਡਰ ਚੰਡੀਗੜ੍ਹ ਤੋਂ ਕੋਈ ਜਵਾਬ ਨਹੀਂ ਆਇਆ। ਮੈਂ ਪੱਕੇ ਪ੍ਰੂਫਾਂ ਦੇ ਨਾਲ ਬਹੁਤ ਜਲਦ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾ ਰਿਹਾ। ਮੇਰੇ ਕੋਲ ਪੱਕੇ ਪ੍ਰੂਫ ਨੇ ਕਿ ਇੱਥੇ ਕੀ ਕੀ ਹੋਇਆ ਹੈ ਤੇ ਕਿੰਨੀ ਕਿੰਨੀ ਗ੍ਰਾਂਟ ਆਈ ਤੇ ਕਿੰਨਾ ਕਿੰਨਾ ਪੈਸਾ ਖਾਧਾ ਗਿਆ ਹੈ ਤੇ ਕਿੱਦਾਂ ਕਿੱਦਾਂ ਜਾਲੀ ਬਿੱਲ ਬਣਾਏ ਗਏ ਨੇ।
ਤੇ ਇਹ ਜਿਹੜੀ ਨਾਰਾਜ਼ਗੀ ਆ ਕਿਸੇ ਅ, ਖਾਸ ਸਰਪੰਚ ਨਾਲ, ਕਿਸੇ ਪਾਰਟੀ ਨਾਲ ਜਾਂ ਹੋਰ ਕਿਸੇ ਮੈਂਬਰ ਦੇ ਨਾਲ ਤੁਹਾਡੀ ਖਾਸ ਹੈਗੀ ਹੈ ਕਿ ਇਹ ਪੂਰੇ ਹੀ ਅ, ਜਿਹੜਾ ਸਿਸਟਮ ਹੈ ਉਹਦੇ ਖਿਲਾਫ ਤੁਹਾਡੀ ਨਾਰਾਜ਼ਗੀ ਹੈ?
ਮੇਰੀ ਸਿਸਟਮ ਦੇ ਖਿਲਾਫ ਹੈ ਮੇਰੀ। ਮੈਂ ਪਹਿਲੇ ਦੁਬਾਰਾ ਫਿਰ ਰਿਪੀਟ ਕਰ ਰਿਹਾ, ਮੇਰੀ ਕਿਸੇ ਪਾਰਟੀ ਨਾਲ ਕੋਈ ਰੰਜਿਸ਼ ਨਹੀਂ ਹੈ। ਸਾਰੇ ਹੀ ਭੈਣ ਭਰਾ ਨੇ, ਸਾਰੀਆਂ ਪਾਰਟੀਆਂ ਸਾਡੀਆਂ ਭੈਣ ਭਰਾ ਨੇ, ਐਸੀ ਕੋਈ ਗੱਲ ਨਹੀਂ ਹੈ। ਮੈਂ ਕਹਿੰਦਾ ਪਿੰਡ ਦਾ ਮੁੱਦਾ ਕਿਸੇ ਵੀ ਪਾਰਟੀ ਤੋਂ ਆਵੇ, ਕਿਸੇ ਵੀ ਸਰਕਾਰ ਦਾ ਹੋਵੇ, ਪਰ ਪਿੰਡ ਦੇ ਵਿਕਾਸ ਦੇ ਮੁੱਦੇ ਦੀ ਗੱਲ ਕਰੇ, ਪਿੰਡ ਦਾ ਵਿਕਾਸ ਤੇ ਕਰਾਵੇ। ਆਪਾਂ ਜਦੋਂ ਇਲੈਕਸ਼ਨਾਂ ਲੜਨ ਲੱਗਦੇ ਆ, ਉਦੋਂ ਤਾਂ ਪੰਜਾਹ ਪੰਜਾਹ ਲੱਖ ਦੀਆਂ ਬੋਲੀਆਂ ਲਾਉਂਦੇ ਆ ਕਿ ਪੰਜਾਹ ਲੱਖ ਦੀ ਸਰਪੰਚੀ ਮੈਂ ਲੈ ਲਾਂਗਾ, ਪੰਜਾਹ ਲੱਖ ਦੀ ਸਰਪੰਚੀ ਮੈਂ ਲੈ ਲਾਂਗਾ। ਤੇ ਅੱਜ ਜੇ ਆਪਾਂ ਸਰਪੰਚੀਆਂ ਲਈਆਂ ਨੇ ਤੇ ਮੈਂ ਇਹ ਚਾਹੁੰਦਾ ਵਾਂ ਕਿ ਉਹ ਪੰਜਾਹ ਪੰਜਾਹ ਲੱਖ ਰੁਪਏ ਪਿੰਡ ਦੇ ਵਿਕਾਸ ਤੇ ਲਾ ਦਿੱਤੇ ਜਾਣ।
ਤੇ ਇਹ ਜਿਹੜਾ ਅ, ਪੰਜਾਹ ਲੱਖ ਰੁਪਈਆ ਸਰਪੰਚ ਦਾ ਇੱਕ ਬਹੁਤ ਵੱਡੀ ਅ, ਗੱਲ ਜਾਇਜ਼ ਵੀ ਆ, ਤੁਸੀਂ ਕਹਿ ਰਹੇ ਹੋ, ਸਹੀ ਵੀ ਹੋ ਸਕਦੀ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਤੁਸੀਂ ਅ, ਕੀ ਅ, ਕਿਹੜੇ ਪੱਖੋਂ ਤੁਹਾਡਾ ਅ, ਕੋਈ ਦੱਸ ਸਕਦੇ ਹੋ ਪਾਰਟੀਕੂਲਰ ਵੀ ਹਾਂ ਸਾਡਾ ਜਿਹੜਾ ਪਿੰਡ ਆ ਉਹ ਇਸ ਪੱਖੋਂ ਜਿਹੜਾ ਆ ਉਹ ਅ, ਪਿਛੜਿਆ ਹੋਇਆ, ਜਾਂ ਕਿਹੜੀ ਫੈਸਿਲਿਟੀ ਸਹੂਲਤ ਤੁਸੀਂ ਚਾਹੁੰਦੇ ਸੀਗੇ ਵੀ ਸਾਡੇ ਪਿੰਡ 'ਚ ਵਿਕਾਸ ਹੋਣਾ ਚਾਹੀਦਾ?
ਫੈਸਿਲਿਟੀਆਂ ਫੈਸਿਲਿਟੀਆਂ ਦੇਖੋ ਜੀ, ਫੈਸਿਲਿਟੀਆਂ ਇਹ ਨੇ ਜੀ, ਜਦੋਂ ਆਪਾਂ ਇੱਕ ਨੁਮਾਇੰਦਾ ਚੁਣਿਆ, ਕਲੋਨੀਆਂ ਵਾਲਿਆਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਆਪਾਂ ਇੱਕ ਮੁਖੀ ਚੁਣੇ ਗਏ ਆ ਪਿੰਡ ਦੇ, ਤੇ ਜਦੋਂ ਆਪਣੇ ਕੋਲ ਕਲੋਨੀ ਦਾ ਕੋਈ ਬੰਦਾ ਕੋਈ ਕੰਮ ਕਰਾਉਣ ਆਉਂਦਾ ਹੈ ਤੇ ਅੱਗੋਂ ਆਪਾਂ ਇਹ ਗ- ਇਹ ਗੱਲ ਕਹਿ ਦਿੰਦੇ ਆ ਕਿ ਕਲੋਨੀ ਦਾ ਕੰਮ ਤਾਂ ਬਿਲਡਰਾਂ ਨੇ ਕਰਾਉਣਾ ਹੈ, ਨਾ ਕਿ ਸਰਪੰਚਾਂ ਦਾ ਹੁੰਦਾ ਹੈ। ਜੇ ਅਸੀਂ ਵੋਟਾਂ ਲੈਣ ਲਈ ਕਲੋਨੀ 'ਚ ਜਾਣਾ ਹੈ, ਵੋਟਾਂ ਕਲੋਨੀ ਵਾਲਿਆਂ ਕੋਲ ਲੈਣੀਆਂ ਨੇ, ਤੇ ਕਲੋਨੀਆਂ ਦੇ ਕੰਮ ਵੀ ਸਰਪੰਚ ਸਾਹਿਬ ਨੂੰ ਕਰਾਉਣੇ ਪੈਣੇ ਹੈ, ਕਿਉਂਕਿ ਇਹ ਸਾਡਾ ਹੱਕ ਬਣਦਾ ਹੈ। ਆਪਾਂ ਆਪਣੀ ਜੇਬ ਵਿੱਚੋਂ ਤਾਂ ਕਰਾਉਣਾ ਨਹੀਂ, ਆਪਾਂ ਸਰਕਾਰ ਤੋਂ ਲੈ ਕੇ ਐਮਐਲਏ ਸਾਹਿਬ ਤੋਂ ਫੰਡ ਲੈ ਕੇ ਆਪਣੇ ਪਿੰਡਾਂ ਦਾ ਕੰਮ ਕਰਾਉਣਾ ਹੈ। ਤੇ ਜੇ ਲੋਕਾਂ ਨੇ ਨੁਮਾਇੰਦਾ ਸਾਨੂੰ ਚੁਣਿਆ ਹੈ, ਤੇ ਸਾਨੂੰ ਉਹਨਾਂ ਦੇ ਹੱਕ ਲਈ ਲੜਨਾ ਵੀ ਤੇ ਪੈਣਾ ਹੈ, ਗੱਲ ਤੇ ਕਰਨੀ ਪੈਣੀ ਲੋਕਾਂ ਵਾਸਤੇ ਸਾਨੂੰ।
ਤੇ ਜਿਹੜੇ ਆਪਣੇ ਇਸ ਵੇਲੇ ਸਰਪੰਚ ਸਾਹਿਬ ਨੇ ਉਹ ਅ, ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ?
ਜਿਹੜੇ ਸਾਡੇ ਸਰਪੰਚ ਸਾਹਿਬ ਨੇ ਜੀ, ਉਹ ਅਕਾਲੀ ਦਲ ਤੋਂ ਜਿੱਤੇ ਸੀਗੇ, ਪਰ ਉਹ ਦੂਸਰੇ ਦਿਨ ਹੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਗਏ। ਦੂਸਰੇ ਦਿਨ ਹੀ, ਦੋ ਦਿਨਾਂ ਬਾਅਦ ਹੀ ਉਹ ਆਮ ਆਦਮੀ ਪਾਰਟੀ ਨੂੰ, ਜਿੱਦਾਂ ਹੀ ਅਕਾਲੀ ਦਲ ਨੇ ਉਹਨਾਂ ਨੂੰ ਜਿਤਵਾਇਆ ਤੇ ਉਹਨਾਂ ਦੋ ਦਿਨ ਬਾਅਦ ਹੀ ਉਹ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਗਏ, ਅਕਾਲੀ ਦਲ ਨੂੰ ਅਲਵਿਦਾ ਕਹਿ ਗਏ।
ਤੇ ਤੁਹਾਡੇ ਹਿਸਾਬ ਨਾਲ ਕੋਈ ਸਾਡੇ ਇਹੋ ਜਿਹਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਇਹ ਦਲ ਬਦਲੂ ਸਿਸਟਮ ਚੱਲਦਾ ਆ, ਤੇ ਇਹਦੇ ਖਿਲਾਫ ਵੀ ਤਾਂ ਕੋਈ ਨਾ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਮੈਂ ਤਾਂ ਇਹ ਚਾਹੁੰਦਾ ਜੀ, ਜੇ ਕੋਈ ਪਾਰਟੀ ਨੂੰ ਜੁਆਇਨ ਕਰਦਾ ਹੈ, ਚਾਹੇ ਉਹ ਪਾਰਟੀ ਜਿੱਤੇ ਚਾਹੇ ਉਹ ਹਾਰੇ, ਇੱਕ ਬੰਦਾ ਜੇ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ 'ਚ ਜਾਣਾ ਚਾਹੁੰਦਾ ਹੈ, ਮੈਂ ਤਾਂ ਕਹਿੰਦਾ ਪੰਜ ਸਾਲ ਲਈ ਉਹਨੂੰ ਘਰ ਹੀ ਬਿਠਾ ਦੇਣਾ ਚਾਹੀਦਾ। ਇੱਕ ਪੰਜ ਸਾਲ ਦਾ ਉਹਨੂੰ ਲੈਣਾ ਹੀ ਨਹੀਂ ਚਾਹੀਦਾ। ਉਹਨੂੰ ਚਾਹੀਦਾ, ਉਹਨੂੰ ਇਹ ਕਹਿਣਾ ਚਾਹੀਦਾ ਕਿ ਪਹਿਲੇ ਪੰਜ ਸਾਲ ਤੂੰ ਲੋਕਾਂ ਦੀ ਸੇਵਾ ਕਰਕੇ, ਲੋਕਾਂ ਦਾ ਲੋਕਾਂ ਦੇ ਕੰਮ ਕਰਕੇ ਦਿਖਾ। ਜੇ ਤੂੰ ਲੋਕਾਂ ਦੇ ਕੰਮ ਕਰਕੇ ਦਿਖਾਏਂਗਾ, ਲੋਕ ਤੈਨੂੰ ਹਰਮਨ ਪਿਆਰਾ ਸਮਝਣਗੇ, ਤਾਂ ਉਹਨੂੰ ਆਪਣੀ ਪਾਰਟੀ 'ਚ ਲੈਣਾ ਚਾਹੀਦਾ।
ਅੱਛਾ, ਹੁਣ ਇੱਕ ਆਖਰੀ ਸਵਾਲ ਹੈ, ਇੱਕ ਜੈਨੂਅਨ ਜਿਹਾ ਸਵਾਲ ਹੈ, ਹਰ ਇੱਕ ਪੱਤਰਕਾਰ ਅੱਜ ਕੱਲ੍ਹ ਇਹ ਪੁੱਛ ਰਿਹਾ ਕਿ ਤੁਸੀਂ ਜਿਹੜੀ ਇਹ ਆਮ ਆਦਮੀ ਪਾ- ਪਾਰਟੀ ਸਰਕਾਰ ਆ ਜਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਹੈ, ਤੁਸੀਂ ਉਹਨਾਂ ਨੂੰ ਉਹਨਾਂ ਜਿਹੜੇ ਕੰਮਕਾਰ ਹੈ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ, ਉਹਨੂੰ ਸੌ ਦਸ ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦੇਖੋ ਜੀ, ਮੈਂ ਉਹਨਾਂ ਨੂੰ ਨੰਬਰ ਫਿਲਹਾਲ ਤੇ ਮੈਂ ਕੋਈ ਵੀ ਨਹੀਂ ਦੇਣਾ ਚਾਹਾਂਗਾ। ਉਹਨਾਂ ਨੇ ਬਾਹਰਲੇ ਜ਼ਿਲ੍ਹਿਆਂ 'ਚ ਬੜੇ ਕੰਮ ਕਰਾਏ ਹੋਣਗੇ, ਸਰਕਾਰ ਅੱਗੇ ਆ ਰਹੀ ਹੋਏਗੀ, ਬਟ ਮੇਰੇ ਪਿੰਡ ਹੁਸੈਨਪੁਰਾ ਦਾ ਕੋਈ ਵਿਕਾਸ ਨਹੀਂ ਹੋਇਆ। ਮੈਂ ਇਸ ਕਰਕੇ ਉਹਨਾਂ ਨੂੰ ਕੋਈ ਨੰਬਰ ਨਹੀਂ ਦੇਣਾ ਚਾਹਾਂਗਾ।